ਤਕਰੀਬਨ ਸੌ ਸਾਲ ਬਾਅਦ ਹੀਰਾ ਮਹਿਲ ਦੇ ਵਿੱਚ ਲੱਗੀਆਂ ਰੌਣਕਾਂ। ਜੀ ਹਾਂ, ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਦੇ ਮਹਿਲ ਦੇ ਵਿੱਚ ਇੱਕ ਵਾਰ ਫਿਰ ਤੋਂ ਰੌਣਕਾਂ ਲੱਗੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਤੁਹਾਡੇ ਸਾਹਮਣੇ ਨੇ, ਇਹ ਕੋਈ ਮੈਰਿਜ ਪੈਲੇਸ ਨਹੀਂ ਜਾਂ ਰੈਸਟੋਰੈਂਟ ਨਹੀਂ, ਇਹ ਹੈ ਨਾਭਾ ਸ਼ਹਿਰ ਦੇ ਰਿਆਸਤੀ ਮਹਾਰਾਜਾ ਰਿਪੁਦਮਨ ਸਿੰਘ ਦਾ ਮਹਿਲ। ਜੀ ਹਾਂ, ਰਿਪੁਦਮਨ ਸਿੰਘ ਜਿਨ੍ਹਾਂ ਨੇ ਆਨੰਦ ਮੈਰਿਜ ਐਕਟ ਜਿਹੜਾ ਹੈ ਹੋਂਦ ਦੇ ਵਿੱਚ ਲਿਆਂਦਾ, ਜਾਂ ਕਹਿ ਲਈਏ ਕਿ ਆਨੰਦ ਮੈਰਿਜ ਐਕਟ ਦੇ ਬਾਨੀ, ਜਿਨ੍ਹਾਂ ਨੇ ਤੀਹ ਅਕਤੂਬਰ ਉੱਨੀ ਸੌ ਅੱਠ ਦੇ ਵਿੱਚ ਇਹ ਜਿਹੜਾ ਬਿੱਲ ਹੈ ਪੇਸ਼ ਕੀਤਾ ਸੀ ਕੌਂਸਲ ਦੇ ਵਿੱਚ, ਆਨੰਦ ਮੈਰਿਜ ਐਕਟ, ਜਿਸ ਦੀ ਹਮਾਇਤ ਸਿੱਖ ਪੰਥ ਦੇ ਮਹਾਨ ਵਿਦਵਾਨ ਕਾਹਨ ਸਿੰਘ ਨਾਭਾ ਹੋਣਾ ਵੱਲੋਂ ਵੀ ਕੀਤੀ ਗਈ। ਤੇ ਉਸੇ ਮਹਿਲ ਦੇ ਵਿੱਚ ਤਕਰੀਬਨ ਸੌ ਸਾਲ ਬਾਅਦ ਤੁਸੀਂ ਇੱਕ ਵਾਰ ਫਿਰ ਦੇਖ ਸਕਦੇ ਹੋ ਕਿ ਰੌਣਕਾਂ ਲੱਗੀਆਂ ਨੇ, ਜਿੱਥੇ ਦੋ ਪਰਿਵਾਰਾਂ ਨੇ ਆਨੰਦ ਕਾਰਜ ਕਰਨ ਲਈ ਜਿਹੜੀ ਹੈ ਇਹ ਜਗ੍ਹਾ ਚੁਣੀ ਸੀ। ਪਰਿਵਾਰਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਨਾ ਤਾਂ ਇੱਥੇ ਕੋਈ ਮਿਲਣੀ ਦੀ ਰਸਮ ਕੀਤੀ ਹੈ ਤੇ ਨਾ ਹੀ ਕੋਈ ਦਾਜ ਦਹੇਜ ਦਾ ਜਿਹੜਾ ਕੋਈ ਪ੍ਰਬੰਧ ਕੀਤਾ ਸੀ। ਇਹ ਬਿਲਕੁਲ ਸਾਦੇ ਰੂਪ ਦੇ ਵਿੱਚ ਇਹ ਆਨੰਦ ਕਾਰਜ ਇਸ ਮਹਿਲ ਦੇ ਵਿੱਚ ਹੋਣ ਜਾ ਰਹੇ ਨੇ। ਤੇ ਇਸ ਇੱਕ ਵੱਡੀ ਗੱਲ ਹੋਰ ਹੈ ਕਿ ਇਸ ਮਹਿਲ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਰਾਜਸਥਾਨੀ ਕਲਾਕਾਰ ਜਿਹੜੇ ਨੇ ਉਹ ਵੀ ਮਨੋਰੰਜਨ ਕਰ ਰਹੇ ਨੇ। ਤਕਰੀਬਨ ਸੌ ਸਾਲ ਦੇ ਬਾਅਦ ਇਸ ਮਹਿਲ ਦੇ ਵਿੱਚ ਫਿਰ ਤੋਂ ਰੌਣਕਾਂ ਲੱਗੀਆਂ ਨੇ। ਦੁਲਹਨ ਦੇ ਵਾਂਗੂ ਇਸ ਹਵੇਲੀ ਨੂੰ ਸ਼ਿੰਗਾਰਿਆ ਗਿਆ ਹੈ। ਕਲਾਕਾਰਾਂ ਨੇ ਜਿਹੜੇ ਉੱਥੇ ਮੌਜੂਦ ਸੀ ਕਾਰੀਗਰ ਸੀ, ਉਹਨਾਂ ਨੇ ਦੋ ਦਿਨਾਂ ਦੇ ਵਿੱਚ ਇਸ ਹੀਰਾ ਹਵੇਲੀ ਨੂੰ ਸ਼ਿੰਗਾਰਿਆ। ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਦੀ ਇਹ ਹਵੇਲੀ ਹੈ। ਬਾਨੀ ਨੇ ਆਨੰਦ ਮੈਰਿਜ ਐਕਟ ਦੇ, ਜਿਨ੍ਹਾਂ ਨੇ ਤਕਰੀਬਨ ਅੱਜ ਤੋਂ ਸੌ ਸਾਲ ਪਹਿਲਾਂ ਆਨੰਦ ਮੈਰਿਜ ਐਕਟ ਜਿਹੜਾ ਹੈ ਹੋਂਦ ਦੇ ਵਿੱਚ ਲਿਆਂਦਾ ਸੀ। ਕਾਹਨ ਸਿੰਘ ਨਾਭਾ ਹੋਣਾ ਦੇ ਸਾਥ ਦੇ ਨਾਲ ਉਹਨਾਂ ਨੇ ਜਿਹੜਾ ਬਿੱਲ ਸੀ ਕੌਂਸਲ ਦੇ ਵਿੱਚ ਪੇਸ਼ ਵੀ ਕੀਤਾ ਤੇ ਉਸ ਤੋਂ ਬਾਅਦ ਤਕਰੀਬਨ ਸੌ ਸਾਲ ਬਾਅਦ ਇਸ ਕੋਠੀ ਦੇ ਵਿੱਚ, ਇਸ ਹਵੇਲੀ ਦੇ ਵਿੱਚ ਕਹਿ ਲਈਏ ਕਿ ਫਿਰ ਤੋਂ ਰੌਣਕਾਂ ਲੱਗੀਆਂ ਨੇ। ਰਿਪੁਦਮਨ ਸਿੰਘ ਹੋਣਾ ਦੇ ਪਰਿਵਾਰ ਦੇ ਵਿੱਚੋਂ ਮਹਾਰਾਣੀ ਪ੍ਰੀਤੀ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਮਨ ਨੂੰ ਬਹੁਤ ਚਾਅ ਚੜਿਆ, ਬਹੁਤ ਖੁਸ਼ੀ ਹੋਈ ਕਿ ਇਸ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਇੰਨੀਆਂ ਰੌਣਕਾਂ, ਅਜਿਹੇ ਪ੍ਰੋਗਰਾਮ ਹੋਏ ਜੋ ਕਿ ਬਿਲਕੁਲ ਸਾਦੇ ਢੰਗ ਦੇ ਨਾਲ ਜਿਹੜੇ ਨੇ ਨਿਭਾਏ ਗਏ ਨੇ, ਜਿੱਥੇ ਨਾ ਕੋਈ ਮਿਲਣੀ ਹੋਈ ਹੈ ਤੇ ਨਾ ਹੀ ਕੋਈ ਦਾਜ ਦਹੇਜ ਦੀ ਰਸਮ ਇਸ ਪ੍ਰੋਗਰਾਮ ਦੇ ਵਿੱਚ ਕੀਤੀ ਗਈ। ਰਿਸ਼ਤੇਦਾਰ ਜੋ ਸਨ, ਦੁਲਹੇ ਦੇ ਰਿਸ਼ਤੇਦਾਰ ਸਨ ਜਾਂ ਦੁਲਹਨ ਦੇ ਰਿਸ਼ਤੇਦਾਰ, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਜਿਹੇ ਪ੍ਰੋਗਰਾਮ ਜਿਨ੍ਹਾਂ ਦੇ ਵਿੱਚ ਕੋਈ ਲਾਲਚ ਨਹੀਂ ਹੁੰਦਾ, ਬਿਲਕੁਲ ਸਾਦੇ ਢੰਗ ਦੇ ਨਾਲ ਜਦੋਂ ਅਜਿਹੇ ਪ੍ਰੋਗਰਾਮ ਕੀਤੇ ਜਾਂਦੇ ਨੇ ਤਾਂ ਬੜੀ ਮਨ ਨੂੰ ਮਨ ਨੂੰ ਚਾਅ ਚੜ੍ਹਦਾ ਹੈ ਤੇ ਲੋਕਾਂ ਦੇ ਵਿੱਚ ਵੀ ਇਸ ਦੀ ਇੱਕ ਵੱਡੀ ਸੇਧ ਜਾਂਦੀ ਹੈ। ਜੀ ਹਾਂ, ਇਹ ਜਿਹੜੀ ਹਵੇਲੀ ਹੈ ਤੁਹਾਡੇ ਸਾਹਮਣੇ, ਇਹ ਮਹਾਰਾਜਾ ਰਿਪੁਦਮਨ ਸਿੰਘ ਦੀ ਹਵੇਲੀ ਹੈ, ਜਿੱਥੇ ਤਕਰੀਬਨ ਸੌ ਸਾਲ ਦੇ ਬਾਅਦ ਇੱਕ ਵਾਰ ਫਿਰ ਆਨੰਦ ਕਾਰਜ ਹੋ ਰਹੇ ਨੇ। ਤੁਸੀਂ ਵੇਖ ਰਹੇ ਹੋ Sky News Punjab.
ਹਾਂਜੀ, ਸਾਡੇ ਜਿਹੜੇ ਸੀਗੇ ਨਾ ਬਜ਼ੁਰਗ, ਨਰਾਇਣਗੜ੍ਹ ਤੰਬੂਆਂ ਪਿੰਡ ਤੋਂ ਸੀਗੇ, ਉਹ ਮਹਾਰਾਜਾ ਰਿਪੁਦਮਨ ਸਿੰਘ ਦੇ ਨਾਲ ਹਰ ਟਾਈਮ ਸੀਗਾ ਉਹਨਾਂ ਦਾ ਆਉਣਾ ਜਾਣਾ। ਇਹ ਮਹਾਰਾਜਾ ਰਿਪੁਦਮਨ ਸਿੰਘ ਨੇ ਹੀ ਆਨੰਦ ਕਾਰਜ ਦੀ ਜਿਹੜੀ ਰਸਮ ਸੀ ਉਹ ਸ਼ੁਰੂ ਕਰੀ ਸੀ। ਸਾਨੂੰ ਬਹੁਤ ਅੱਛਾ ਲੱਗ ਰਿਹਾ ਵੀ ਉਹਨਾਂ ਦੇ ਮਹਿਲ 'ਚ ਅੱਜ ਉਵੇਂ ਸਾਦੇ ਢੰਗ ਨਾਲ ਵਿਆਹ ਔਰ ਸਾਦੇ ਢੰਗ ਨਾਲ ਆਨੰਦ ਕਾਰਜ ਜਿਹੜੇ ਇੱਥੇ ਹੋਏ ਨੇ, ਸਾਨੂੰ ਬਹੁਤ ਅੱਛਾ ਲੱਗਿਆ। ਇੱਕ ਮੰਥ ਤੋਂ ਹੋ ਰਿਹਾ ਸੀ ਜੀ ਇਹ ਸਾਰਾ ਸਿਸਟਮ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ ਸਾਦ। ਔਰ ਵਾਹਿਗੁਰੂ ਨੇ ਵੀ ਸਾਨੂੰ ਮੌਸਮ ਇੰਨੇ ਖਰਾਬ ਦੇ ਵਿੱਚ ਵਧੀਆ ਮੌਸਮ ਦਿੱਤਾ ਤੇ ਸਾਰਾ ਸਹੀ ਢੰਗ ਨਾਲ ਪ੍ਰੋਗਰਾਮ ਹੋ ਗਿਆ।
ਦੇਖੋ, ਇੱਦਾਂ ਦੀ ਕੋਈ ਸੋਚ ਨਹੀਂ ਸੀ, ਪਰ ਪਰਮਾਤਮਾ ਨੇ ਮਿਹਰ ਕਰੀ, ਮੈਨੂੰ ਇਸ ਪਰਿਵਾਰ ਨਾਲ ਮਿਲਾਇਆ, ਮੇਰੇ ਇੱਥੇ ਆਨੰਦ ਕਾਰਜ ਹੋਏ। ਮੈਂ ਬਹੁਤ ਲਾਈਕ ਭਾਗਾਂ ਵਾਲਾ ਜੋ ਮੈਨੂੰ ਇਹ ਅਵਸਰ, ਖੁਸ਼ ਨਸੀਬ ਹਾਂ ਜੋ ਇੱਥੇ ਮੇਰੇ ਆਨੰਦ ਕਾਰਜ ਹੋਏ। ਸੋ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ ਸੀ ਮਹਾਰਾਜਾ ਹੀਰਾ ਸਿੰਘ ਬਾਰੇ, ਮਹਾਰਾਜਾ ਰਿਪੁਦਮਨ ਸਿੰਘ ਬਾਰੇ, ਆਨੰਦ ਕਾਰਜ ਬਾਰੇ, ਤਾਂ ਬਹੁਤ ਅੱਜ ਭਾਗਾਂ ਭਰਿਆ ਦਿਨ ਆ ਕਿ ਜੋ ਮੈਨੂੰ ਅੱਜ ਇੱਕ ਮੌਕਾ ਮਿਲਿਆ ਉਹਨਾਂ ਦੇ ਪਰਿਵਾਰ ਨਾਲ ਜੁੜ ਕੇ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਆਨੰਦ ਕਾਰਜ ਕਰਵਾਉਣ ਦਾ। ਕੁਛ ਕੁ ਦੋ ਕੁ ਮਹੀਨੇ ਪਹਿਲਾਂ ਮਹਾਰਾਣੀ ਪ੍ਰੀਤੀ ਜੀ ਨਾਲ ਗੱਲ ਹੋਈ ਸੀ, ਤਾਂ ਉਹ ਬਹੁਤ ਖੁਸ਼ ਹੋਏ ਕਿ ਇੱਥੇ ਜੇ ਆਨੰਦ ਕਾਰਜ ਹੁੰਦੇ ਨੇ ਤਾਂ ਬਹੁਤ ਭਾਗਾਂ ਭਰਿਆ ਇਸ ਮਹਿਲ ਵਿੱਚ ਦੁਬਾਰਾ ਰੌਣਕਾਂ ਲੱਗਣਗੀਆਂ, ਦੁਬਾਰਾ ਖੁਸ਼ੀਆਂ ਆਉਣਗੀਆਂ। ਸੋ ਉਦੋਂ ਤੋਂ ਹੀ ਇਹ ਆਰੰਭ ਹੋਏ ਨੇ ਜਿੰਨੇ ਵੀ ਪ੍ਰੈਪਰੇਸ਼ਨ ਹੈਗੀਆਂ ਨੇ। ਤਿੰਨ ਚਾਰ ਦਿਨ ਤੋਂ ਲਗਾਤਾਰ ਇੱਥੇ ਕੁਛ ਟੀਮਾਂ ਆ ਕੇ ਇਸ ਮਹਿਲ ਦੀ ਸਜਾਵਟ ਕਰ ਰਹੀਆਂ ਨੇ। ਤੁਸੀਂ ਦੇਖ ਹੀ ਰਹੇ ਹੋ ਕਿੱਡਾ ਵੱਡਾ, ਤਾਂ ਕਮ ਸੇ ਕਮ ਤਿੰਨ ਦਿਨ ਲੱਗ ਗਏ ਉਹਨਾਂ ਨੂੰ ਸਾਰੇ ਮਹਿਲ ਨੂੰ ਸਜਾਉਣ ਵਾਸਤੇ।
ਅਸੀਂ ਬੜੇ ਆਪਣੇ ਆਪ ਨੂੰ ਭਾਗਸ਼ਾਲੀ ਮੰਨਦੇ ਹਾਂ, ਜਿਹੜੀ ਸਾਡੀ ਬੱਚੀ ਦੀ ਮੈਰਿਜ ਆ ਜਾਂ ਆਨੰਦ ਕਾਰਜ ਨੇ, ਉਹ ਇਸ ਪੁਰਾਤਨ ਮਹਿਲ ਦੇ ਵਿੱਚ ਸਾਨੂੰ ਕਰਵਾਉਣ ਦਾ ਮੌਕਾ ਮਿਲਿਆ। ਤੇ ਮਹਾਰਾਣੀ ਸਾਹਿਬਾ ਦੱਸ ਰਹੇ ਸੀ ਵੀ ਇਹ ਫਸਟ ਟਾਈਮ ਹੀ ਬਹੁਤ ਦੇਰ ਬਾਅਦ ਫੰਕਸ਼ਨ ਹੋ ਰਿਹਾ ਤੇ ਵੀ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਆਪਣੇ ਆਪ ਨੂੰ ਲੱਕੀ ਫੀਲ ਕਰਦੇ ਹਾਂ ਤੇ ਬਹੁਤ ਖੁਸ਼ ਮਹਿਸੂਸ ਕਰਦੇ ਹਾਂ ਵੀ ਜਿਹੜਾ ਸਾਨੂੰ ਇੱਥੇ ਫੰਕਸ਼ਨ ਕਰਨ ਦਾ ਮੌਕਾ ਮਿਲਿਆ। ਬਿਲਕੁਲ ਜੀ, ਜਿਵੇਂ ਪਹਿਲਾਂ ਸਾਨੂੰ ਅ, ਪਾਠੀ ਸਿੰਘ ਸਾਹਿਬਾਨਾਂ ਨੇ ਦੱਸਿਆ ਸੀਗਾ ਵੀ ਆਨੰਦ ਕਾਰਜ ਮਹਾਰਾਜ ਸਾਹਿਬ ਨੇ ਇੱਥੇ ਸ਼ੁਰੂ ਕਰਵਾਈ ਸੀ ਤੇ ਉਸ ਤੋਂ ਬਾਅਦ ਦੁਬਾਰਾ ਪਤਾ ਨਹੀਂ ਬਹੁਤ ਸੌ ਸਾਲ ਤੋਂ ਬਾਅਦ ਇੱਥੇ ਮੈਰਿਜ ਹੋ ਰਹੀ ਹੈ, ਇਹ ਆਨੰਦ ਕਾਰਜ ਦੁਬਾਰਾ ਹੋ ਰਹੇ ਨੇ ਤੇ ਬੜਾ ਅਸੀਂ ਅ, ਮਤਲਬ ਕਿ ਵਿਲੱਖਣ ਤਰੀਕੇ ਨਾਲ ਜਿਹੜੇ ਮੈਰਿਜ ਹੋ ਰਹੀ ਹੈ, ਇਹਨੂੰ ਅਸੀਂ ਇੰਜੋਏ ਕਰ ਰਹੇ ਹਾਂ। ਨਾ ਕੋਈ ਡੀਜੇ, ਨਾ ਕੋਈ ਰੌਲਾ ਰੱਪਾ, ਬੜੇ ਖੂਬਸੂਰਤ ਮਾਹੌਲ ਦੇ ਵਿੱਚ ਲਾਈਟ ਮਿਊਜ਼ਿਕ, ਰਾਜਸਥਾਨੀ ਮਿਊਜ਼ਿਕ ਸੀਗਾ ਤੇ ਉੱਪਰ ਮਹਾਰਾਜ ਦਾ ਸਰੂਪ ਦੇ ਨਾਲ ਅ, ਪੂਰੇ ਪ੍ਰਥਾ ਦੇ ਵਿੱਚ ਰਹਿ ਕੇ ਤੇ ਆਨੰਦ ਕਾਰਜ ਹੋਏ ਨੇ ਤੇ ਬੜਾ ਚੰਗਾ ਲੱਗਿਆ। ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਦਾਂ ਦੀ ਜਗ੍ਹਾ ਨੂੰ ਆਪਾਂ ਨੂੰ ਵੈਡਿੰਗਸ ਦੇ ਵਾਸਤੇ ਪਲਾਨ ਕਰਨਾ ਚਾਹੀਦਾ ਤੇ ਵੀ ਬੜਾ ਇੱਕ ਸਕੂਨ ਜਿਹੜਾ ਮਿਲਦਾ ਨਾ ਵੱਖਰੇ ਤਰ੍ਹਾਂ ਦਾ ਤੇ ਇੱਕ ਸ਼ਾਂਤੀ ਆ, ਉਹ ਹੋਰ ਜਿਹੜੇ ਅ, ਜਿੱਥੇ ਵੀ ਅਸੀਂ ਜਾਂਦੇ ਹਾਂ ਪੈਲਸਾਂ ਵਗੈਰਾ ਦੇ ਵਿੱਚ, ਉੱਥੇ ਨਹੀਂ ਹੈਗੇ।
ਦਿਓਰ ਦੀ ਆ ਤੇ ਅਸੀਂ ਸੋਚਦੇ ਅਸੀਂ ਬਹੁਤ ਹੀ ਭਾਗਾਂ ਵਾਲੇ ਆ, ਸਾਨੂੰ ਇੰਨਾ ਸੋਹਣਾ ਸੁਹੱਬ ਵੇਲਾ ਮਿਲਿਆ, ਪਰਮਾਤਮਾ ਦੀ ਮਿਹਰ ਹੋਈ। ਜਿਹੜੇ ਉਹ ਆਨੰਦ ਕਾਰਜ ਸੀ, ਉਹ ਇੱਕ ਹੀ ਅਲੱਗ ਮਾਹੌਲ ਸੀਗਾ, ਮਤਲਬ ਕਿ ਆਮ ਮਤਲਬ ਕਿ ਕਿਤੇ ਆਪਾਂ ਪੈਲੇਸ 'ਚ ਉਹ ਫੀਲ ਉਹਨਾਂ ਚੀਜ਼ਾਂ ਨੂੰ ਕਰ ਨਹੀਂ ਸਕਦੇ ਹੈਗੇ। ਮਹਿਲ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਡੈਕੋਰੇਟ ਕਰਿਆ ਗਿਆ ਹੈਗਾ, ਪੁਰਾਣਾ ਹੈਰੀਟੇਜ ਲੁੱਕ ਦਿੱਤੀ ਗਈ ਆ। Everything is so good, we are so happy. ਮੈਂ ਸੋਚਦੀ ਹਾਂ ਚੀਜ਼ਾਂ ਦੁਬਾਰਾ ਤੋਂ ਹੋਣੀਆਂ ਚਾਹੀਦੀਆਂ ਹਨ। Thank you so much.
ਜੀ, जैसा महल को देख रहे हैं कि एक दुल्हन की तरह सजा हुआ है, मुझे लगता है इतने सालों बाद जब यहाँ पे आनंद कारज हुआ है तो जैसे महल में वापस जान आ गई है। और उससे बड़ी बात यह है, जो यहाँ पे आनंद कारज जिसका हुआ है, उन्होंने दोनों परिवारों ने आपस में जो महाराजा हीरा सिंह जी के रूल्स थे कि कोई डाउरी ना ले, कोई ऐसे मिलनी ना हो, उसी तरह से करा है। इसमें कोई डाउरी नहीं ली, कोई मिलनी नहीं, सिर्फ माला पहना के मिलनी हुई है। तो ये देख के मुझे और ज़्यादा खुशी हुई है। ये आगे वाली जनरेशन या सीखने के लिए है कि जो डाउरी के नहीं लेना चाहिए या डाउरी के अगेंस्ट चलना चाहिए, इन लोगों ने बहुत अच्छे से उसको फॉलो किया है। बहुत खुशी है, बहुत खुशी है जी, बहुत खुशी है देख के। और दोनों नए जोड़े को गुरु साहब अपना आशीर्वाद रखे उनके सर पे, खूब अच्छी ज़िंदगी निकले उनके दोनों की, खूब प्रेम बना रहे दोनों के बीच में।